ਜੇਕਰ ਤੁਸੀਂ ਬੇਚਿੰਤ ਹੋ ਕੇ ਘਰ ਦੇ ਬੂਹੇ ਖੋਲ ਕੇ ਅੰਦਰ ਬੈਠੇ ਟੀਵੀ ਦੇਖਦੇ ਹੋ ਜਾਂ ਫਿਰ ਸੌਂ ਜਾਂਦੇ ਹੋ ਤਾਂ ਹੁਣ ਸਾਵਧਾਨ ਹੋ ਜਾਓ ਇਹ ਗੱਲ ਸਾਨੂੰ ਇਸ ਕਰਕੇ ਕਹਿਣੀ ਪੈ ਰਹੀ ਹੈ ਕਿਉਂਕਿ ਹੁਣ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਜਾ ਰਿਹਾ ਪੰਜਾਬ ਦਾ ਮਾਹੌਲ ਯੂਪੀ ਬਿਹਾਰ ਤੋਂ ਵੀ ਉੱਤੇ ਦਾ ਬਣਦਾ ਜਾ ਰਿਹਾ ਕੋਈ ਪਤਾ ਨਹੀਂ ਕਦੋਂ ਕਿਸੇ ਨਾਲ ਕੀ ਹੋ ਜਾਵੇ ਅੰਮ੍ਰਿਤਸਰ ਦੇ ਥਾਣਾ ਸਦਰ ਅਦੀਨਪੰਦਾ ਇਲਾਕਾ 88 ਫੁੱਟੀ ਰੋਡ ਦੇ ਸਾਹਮਣੇ ਦਾ ਹੈ ਜਿੱਥੇ ਇੱਕ ਘਰ ਦੇ ਵਿੱਚ ਮਾਂ ਅਤੇ ਧੀ ਇਕੱਲੀਆਂ ਸਨ ਇਸੇ ਦੌਰਾਨ ਹੀ ਬਿਨਾ ਕੁੰਡਾ ਖੜਕਾਏ ਇੱਕ ਨੌਜਵਾਨ ਘਰ ਦੇ ਵਿੱਚ ਆਵੜਦਾ ਹੈ ਜਿਸ ਤੋਂ ਬਾਅਦ ਘਰ ਦੇ ਵਿੱਚ ਚੀਕ ਚਿਹਾੜਾ ਸੁਣਨ ਨੂੰ ਮਿਲਿਆ ਜਿਸ ਦੀਆਂ ਆਵਾਜ਼ਾਂ ਸੁਣ ਕੇ ਮੁਹੱਲਾ ਵਾਸੀਆਂ ਦੇ ਹੋਸ਼ ਫਾਕਤਾ ਹੋ ਗਏ ਪ੍ਰੀਤ ਮੇਰਾ ਨਾਮ ਹੈ ਮਾਵਾ ਮਾਤੀਆ ਦੋਨੇ ਘਰ ਸੀ ਕਿੱਥੋਂ ਤੇ ਰਹਿਣਾ ਬਲੇ ਜੀ ਤੁੰਗਾਂਵਾਲਾ ਹਾਂ ਜੀ ਕੀ ਗੱਲ ਹੋ ਜਾਂਦੀ ਜੀਠਾ ਰੋਡ ਤੁੰਗਵਾਲਾ ਦੇ ਹਾਂ ਜੀ ਕੀ ਗੱਲ ਕਬੀਰਨਗਰ ਕਬੀਰਨਗਰ ਮੇਰੀ ਗੁੜੀਆਂ ਘਾਰ ਹੀ ਮੈਂ ਘਾਰ ਹੀ ਮੈਂ ਮਸ਼ੀਨ ਤੇ ਕੰਮ ਕਰਦੀ ਪਈ ਸੀ ਤੇ ਕੋਠੇ ਤੇ ਤੇ ਮੇਰੀ ਗੁੜੀਆਂ ਨੇ ਚੀਕਾ ਮਾਰੀ ਤੇ ਬੰਦਾ ਅੰਦਰ ਵੜ ਗਿਆ ਗੁੜੀਆਂ ਥੱਲੇ ਜਨੇ ਚੀਕਾ ਮਾਰੀਆਂ ਤੇ ਉਹ ਬੰਦਾ ਸਿਲੰਡਰ ਚੁੱਕ ਕੇ ਭੱਜਣ ਲੱਗਾ ਸੀ ਤੇ ਮੈਂ ਆ ਗਈ ਤੇ ਇਹ ਗਲੀ ਵਾਲੇ ਇਕੱਠੇ ਹੋ ਕੇ ਸਾਰੇ ਥਾਣੇ ਆ ਗਏ ਆ ਤੇ ਨੂੰ ਜਿੰਨੀ ਉਹ ਹੋ ਸਕਿਆ ਨੂੰ ਸਜਾ ਸਜਾ ਦੋ ਨਸ਼ਕੀ ਨਸ਼ੇੜੀ ਸੀ ਹੁਣ ਪੁਲਿਸ ਨੇ ਤੁਹਾਨੂੰ ਕੀ ਆਸ਼ਵਸ਼ਨ ਦਵਾਇਆ ਜੀ ਕਹਿੰਦੇ ਆ ਨਾ ਪੂਰੀ ਪੂਰੀ ਕਾਰਵਾਈ ਕਰਾਂਗੇ ਮੈਂ ਜੀਵਨ ਕੁਮਾਰ ਹਾਂਜੀ ਕਿੱਥੋਂ ਦੇ ਰਹਿਣ ਵਾਲੇ ਹੋ ਕਬੀਰਨਗਰ ਮਜੀਠਾ ਰੋਡ ਇਹ ਗੱਲ ਹੋਈ ਪਤੀ ਜੀ ਮੈਂ ਆਪਣੀ ਸ਼ੌਪ ਤੇ ਸੀਗਾ ਔਰ ਮੇਰੀ ਵਾਈਫ ਤੇ ਮੇਰੀ ਕੁੜੀਆ ਘਰ ਕੱਲੇ ਸੀਗੇ ਵਾਈਫ ਉੱਪਰ ਮਸ਼ੀਨ ਤੇ ਕੰਮ ਕਰ ਰਹੀ ਦੀ ਤੇ ਕੁੜੀਆ ਥੱਲੇ ਟੀਵੀ ਵੇਖਣ ਦੀ ਸੀਗੀ ਉਹ ਬੂਆ ਖੁੱਲਣ ਕਰਨ ਦੇ ਕਰ ਚਾਹ ਨਨਮ ਪਛਤੀ ਅਮਲੀ ਕੋਈ ਇਸ ਮੈਂ ਕੀ ਲਾਲੋ ਕੋਈ ਆਇਆ ਵਾ ਉਨੇ ਰਸੋਈ ਚੋਂ ਸਿਲੰਡਰ ਚੁੱਕਣ ਦੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਕੁੜੀ ਨੇ ਚੀਕਾ ਮਾਰੀਆਂ ਵਾਈਫ ਉੱਤੋਂ ਆਈਏ ਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ ਕੁਛ ਵਾਈਫ ਨੇ ਫੜਿਆ ਕੁਛ ਗਲੀ ਵਾਲਿਆਂ ਨੇ ਸਾਥ ਦਿੱਤਾ ਫੜਿਆ ਤੇ ਇਹਨੂੰ ਥਾਣੇ ਫਰਾਇਆ ਗਿਆ ਵਾ ਔਰ ਥਾਣੇ ਵਾਲਿਆਂ ਨੇ ਸਾਨੂੰ ਕਾਰਵਾਈ ਕਰਨ ਦਾ ਸੋਚਿਆ ਕਿ ਤੇ ਪਰਚਾ ਹੋਏਗਾ ਇਹਨੂੰ ਜੇਲੇ ਦਿੱਤਾ ਜਾਏਗਾ ਇਹ ਨਸ਼ੇਰੀ ਸੀ ਕਿ ਉਹ ਕੀ ਮੰਗ ਕੀ ਕਰਦੇ ਭੱਜ ਤੁਸੀਂ ਅਸੀਂ ਮੰਗੇ ਇਹ ਕਰਦੇ ਆ ਕਿ ਇਹਨੇ ਇਹ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ ਮੇਰੀ ਬੇਟੀ ਘਰ ਕੱਲੀ ਸੀ ਉਹਨੂੰ ਕਿਰਨਾਪੀ ਵੀ ਕਰ ਸਕਦਾ ਹੈ ਉਹਨੂੰ ਮਾਰਨ ਦੀ ਕੋਸ਼ਿਸ਼ ਵੀ ਕਰ ਸਕਦਾ ਹੈ ਪਰ ਮੈਂ ਇਹ ਚਾਹਨਾ ਕਿ ਇਹਦੇ ਤੇ ਜਿੰਨੀ ਤਾਂ ਜਿੰਨੀ ਕਾਰਵਾਈ ਹੋ ਸਕਦੀ ਹੈ ਕੀਤੀ ਜਾਵੇ। ਲਾਲਾ ਜੀ ਮੇਰਾ ਨਾਮ ਮੈਂ ਮਹਲੇ ਦਾ ਪ੍ਰਧਾਨ ਆ ਜੀ। ਇਹ ਬੰਦਾ ਨਸ਼ੇ ਦੇ ਲੋੜ ਦੇ ਵਿੱਚ ਇਹ ਜੀਵਨ ਕੁਮਾਰ ਦੇ ਘਰ ਵੜ ਗਿਆ ਜੀ ਤੇ ਇਹਨਾਂ ਦੇ ਘਰੋਂ ਸਿਲੰਡਰ ਚੁੱਕ ਕੇ ਜਦੋਂ ਭੱਜਣ ਲੱਗਾ ਏ ਤੇ ਇਹਨਾਂ ਦੀ ਬੇਟੀ ਨੇ ਚੀਕਾਂ ਮਾਰੀਆਂ ਤੇ ਜਿਹੜੀ ਬੇਟੀ ਦੀ ਮੰਮੀ ਆ ਉਹ ਕੋਠੇ ਤੋਂ ਭੱਜੀ ਆਈ ਤੇ ਕੁਛ ਉਹਨਾਂ ਨੇ ਫੜਿਆ ਕੁਛ ਗਲੀ ਵਾਲਿਆਂ ਨੇ ਫੜਿਆ। ਅਸੀਂ ਐਸ ਐਚ ਯੂ ਸਾਹਿਬ ਨੂੰ ਫੋਨ ਕੀਤਾ ਤੇ ਉਹ ਤੁਰੰਤ ਉਸੇ ਵੇਰੇ ਗੱਡੀ ਲੈ ਕੇ ਗਏ ਉਹਨੂੰ ਫੜ ਕੇ ਅਸੀਂ ਅੰਦਰ ਦੇ ਕੇ ਤੇ ਚੱਲੇ ਆਂ ਜੀ। ਹੁਣ ਕੀ ਮੰਗ ਕੀ ਕਰਦੇ ਹੋ ਭਾਈ ਸਾਹਿਬ ਅਸੀਂ ਮੰਗ ਇਹੋ ਹੀ ਕਰਦੇ ਆ ਜੀ ਇਹੋ ਜਿਹੇ ਬੰਦੇ ਨੂੰ ਸਖਤ ਤੋਂ ਸਜ਼ਾ ਮਿਲੇ ਜੇ ਲੈ ਕਿਸੇ ਦੇ ਘਰ ਉਹ ਗਰੀਬ ਬੰਦੇ ਨੇ ਜਾਂ ਸ਼ੌਅ ਕਰਨੇ ਕਿਸੇ ਦੇ ਘਰ ਇਹੋ ਜੀ ਚੋਰੀ ਨਾ ਹੋਵੇ ਇਸ ਤੋਂ ਪਹਿਲਾਂ ਵੀ ਜੀ ਬੜੀਆਂ ਕੀਤੀਆਂ 88 ਫੁੱਟ ਦੇ ਚੋਰੀਆਂ ਹੁੰਦੀਆਂ ਜੀ ਕਿਸੇ ਦੇ ਆਟੋ ਜੇ ਬੈਟਰੀ ਕੱਢ ਲੈਂਦੇ ਕਿਸੇ ਦਾ ਕੋਈ ਸਾਈਕਲ ਖੋ ਕੇ ਚੱਲ ਜਾਂਦਾ ਜੀ ਕੋਈ ਮੋਬਾਈਲ ਲੈ ਕੇ ਭੱਜ ਜਾਂਦਾ ਜੀ ਮੁਹੱਲਾ ਵਾਸੀ ਅਤੇ ਘਰ ਦੀ ਮਾਲਕਣ ਨੇ ਮੁੰਡੇ ਉੱਤੇ ਇੱਕ ਤਰ੍ਹਾਂ ਦੇ ਤੌਰ ਤੇ ਸਿਲੰਡਰ ਚੋਰੀ ਕਰਨ ਦੇ ਗੰਭੀਰ ਇਲਜ਼ਾਮ ਲਗਾਏ ਨੇ ਦੂਜੇ ਪਾਸੇ ਇਸ ਮਾਮਲੇ ਬਾਬਤ ਪੁਲਿਸ ਦਾ ਕੀ ਕਹਿਣਾ ਹੈ ਉਹ ਸੁਣੋ ਨੀ ਐਸੀ ਕੋ ਗੱਲ ਨਹੀਂ ਐ ਨਾ ਕੋ ਸਲੰਡਰ ਚੋਰੀ ਕਰਨ ਦੀ ਗੱਲ ਆਈ ਆ ਇਹ ਨਾ ਮਹਿੰਦਰਪਾਲ ਸਰਨੋਬ ਸਵਰਨ ਕੁਮਾਰ ਆ ਵਾਸੀ ਤੁੰਗਬਾਲਾ ਕਰਪਾਲ ਕਲੋਨੀ ਦਾ ਇਹਦੀ ਸ਼ੂਗਰ ਦੀ ਪ੍ਰੋਬਲਮ ਐ ਸ਼ੂਗਰ ਘਟੀ ਹੋਣ ਕਰਕੇ ਜਿਹੜਾ ਵਾ ਇਹ ਉੱਥੇ ਡਿੱਗ ਪਿਆ ਸੀ ਤੇ ਲੋਕਾਂ ਨੇ ਸ਼ੱਕ ਪੈ ਗਿਆ ਵੀ ਇਹਦੇ ਘਰ ਜਾ ਕੇ ਕਿਸੇ ਦੇ ਘਰ ਚੋਰੀ ਕਰਨ ਲੱਗਾ ਜਦੋਂ ਕਿ ਉਹਨਾਂ ਨਾਲ ਕਾਫੀ ਮਤਲਬ ਕਿ ਆਮ ਜਨਤਾ ਵੱਲੋਂ ਇਸੇ ਸ਼ੱਕ ਦੇ ਬਨਾਤੇ ਉਹਨਾਂ ਨੂੰ ਕੁੱਟਮਾਰ ਕੀਤੀ ਗਈ ਹੈ ਜਿਹਨੂੰ ਅਸੀਂ ਇਨਫਾਰਮੇਸ਼ਨ ਮਿਲਦੇ ਜਿਹੜਾ ਥਾਣੇ ਲਿਆਂਦਾ ਗਿਆ ਉਹਦੇ ਕੋਲ ਅਸੀਂ ਜੋ ਐਕਸ਼ਨ ਵਾਦਾ ਕਰਾਂਗੇ ਸਿਰ ਨਸ਼ੇੜੀ ਵੀ ਸੀ ਕਹਿੰਦੇ ਨਹੀਂ ਨਹੀਂ ਐਸੀ ਕੋ ਗੱਲ ਨਹੀਂ ਸਾਡੇ ਕੋਲ ਬੈਠਾ ਕਰਕੇ ਉਹ ਚਾਨਕ ਮਤਲਬ ਕਿ ਘੁਮਦਾ ਘਮੋਦਾ ਇਹਨੇ ਘਰ ਦੇ ਅੰਦਰ ਵੜ ਗਿਆ ਵੱਡੀ ਪਿਆਸੀ ਸਰ ਕੀ ਬੰਦੀ ਕਰ ਲਈ ਜੋ ਵੀ ਕਾਰਵਾਈ ਜੀ ਬੰਦੀ ਉਹਦੇ ਮਤਲਬ ਕੀਤੀ ਜਾਊਗੀ ਕਿ ਜੇ ਇੱਕ ਵਾਰ ਸੀ ਜਾਂ ਇਹਦੇ ਪ੍ਰਵਤ ਮੈਂਬਰਾਂ ਨੇ ਇਨਫੋਰੀ ਵੱਲੋਂ ਕੇਅਰ ਕੀਤੀ ਜਾਂ ਜੇ ਕਿਸੇ ਕਿਸਮ ਦੀ ਕੋਈ ਡਰਾਈ ਝਗੜਾ ਹੋਇਆ ਵਾ ਇਹਨੇ ਕੀਤਾ ਜਾਂ ਉਹਨਾਂ ਨੂੰ ਕਿਹਾ ਉਹਦੇ ਕਲੱਬ ਫਾਰਮੈਟਿਵ ਅਚਲੇ ਆ ਜਾਏ ਪੁਲਿਸ ਦੇ ਮੁਤਾਬਕ ਉਹ ਮੁੰਡਾ ਸ਼ੂਗਰ ਦਾ ਮਰੀਜ਼ ਹੈ ਜੋ ਕਿ ਗਲਤੀ ਦੇ ਨਾਲ ਘਰ ਵਿੱਚ ਦਾਖਲ ਹੋਇਆ ਅਤੇ ਫਿਰ ਬੇਹੋਸ਼ ਹੋ ਕੇ ਡਿੱਗ ਗਿਆ ਜਿਸ ਨੂੰ ਹਿਰਾਸਤ ਵਿੱਚ ਲੈ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਹਕੀਕੀ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ